ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਵੀਰ ਅੱਜ ਆਪਣੇ ਕੋਲ ਪਹੁੰਚਿਆ ਸਾਈਕਲ ਲੈਣ, ਕਰਵਾਉਂਦੇ ਆ ਗੱਲਬਾਤ ਕਿੱਥੋਂ ਆਇਆ ਤੇ ਕਿਹੜਾ ਸਾਈਕਲ ਇਹਨਾਂ ਨੇ ਲਿਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸਿਓ ਵੀਰੇ ਆਪਣੇ ਬਾਰੇ, ਕਿੱਥੋਂ ਆਏ ਤੇ ਕਿਹੜਾ ਆਪਾਂ ਸਾਈਕਲ ਲਿਆ ਜੀ?
ਸਾਡਾ ਪਿੰਡ ਹੈਗਾ ਚੱਕ ਕਲਾਂ, ਮੁੱਲਾਪੁਰ ਦਾਖਾ।
ਠੀਕ ਹੈ ਵੀਰੇ। ਹਾਂਜੀ।
ਤੇ ਸਾਈਕਲ ਅਸੀਂ ਇਹ Raleigh ਦਾ ਇਹ ਲਿਆ ਜੀ।
ਠੀਕ ਹੈ ਵੀਰੇ।
ਤੇ ਬੜੀ ਵਧੀਆ ਸਾਨੂੰ ਡੀਲ ਮਿਲੀ।
ਠੀਕ ਹੈ ਵੀਰੇ।
ਤੇ ਸਾਈਕਲ ਚਲਾ ਕੇ ਅਸੀਂ ਚੈੱਕ ਕੀਤੇ, ਨਵੇਂ ਵੀ ਪੁਰਾਣੇ ਵੀ।
ਹਾਂਜੀ ਵੀਰੇ।
ਤੇ ਉਸ ਤੋਂ ਬਾਅਦ ਇਹ ਸਾਈਕਲ ਸਾਨੂੰ ਪਸੰਦ ਆਇਆ ਤੇ ਲਿਆ ਜੀ ਅਸੀਂ।
ਠੀਕ ਹੈ ਵੀਰੇ। ਤੇ ਵੀਰੇ ਜਿਵੇਂ ਚਲਾ ਕੇ ਦੇਖੇ ਸਾਈਕਲ, ਤੁਹਾਨੂੰ ਚਲਾਉਣ 'ਚ ਇਕੱਲਾ ਇਕੱਲਾ ਸਾਈਕਲ ਕਿਵੇਂ ਐਕਸਪੀਰੀਅੰਸ ਰਿਹਾ ਤੁਹਾਡਾ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ।
ਠੀਕ ਹੈ ਵੀਰੇ।
ਹਾਂਜੀ।
ਤੇ ਜਿਵੇਂ ਅਵੇਅਰ ਕੀਤਾ ਗਿਆ ਬਾਈ ਤੁਹਾਨੂੰ ਸਾਈਕਲ ਬਾਰੇ ਵੀ ਆਪਾਂ ਇੰਨੇ ਵਜਨ ਵਾਲੇ ਨੂੰ, ਇੰਨੇ ਕੱਦ ਵਾਲੇ ਨੂੰ ਆਹ ਸਾਈਕਲ ਦੇਣਾ, ਉਹ ਕਿਵੇਂ ਲੱਗਿਆ ਲੱਗਿਆ ਬਾਈ ਆਪਣਾ?
ਹਾਂਜੀ, ਉਹ ਬੜਾ ਵਧੀਆ ਲੱਗਿਆ ਜੀ। ਜੇ ਕੋਈ ਸ਼- ਆਪਾਂ ਸ਼ੋਰੂਮ ਤੇ ਦੁਕਾਨਾਂ ਤੇ ਜਾਂਦੇ ਆ, ਉਹ ਕੋਈ ਇਹੋ ਜਿਹੀ ਚੀਜ਼ ਕੋਈ ਨਹੀਂ ਦੱਸ ਰਿਹਾ।
ਠੀਕ ਆ ਬਾਈ। ਹਾਂਜੀ। ਠੀਕ ਆ ਬਾਈ।
ਤੇ ਇਹ ਗੱਲਾਂ ਵਧੀਆ, ਚਲੋ ਨੌਲੇਜ ਵਾਲੀਆਂ ਵਾ।
ਬਾਕੀ ਬਾਕੀ ਵੀਰੇ ਇੱਕ ਤੁਹਾਡੀ ਜਾਣਕਾਰੀ ਲਈ ਦੱਸਦੇ ਹਾਂ ਆਪਾਂ, ਅਗਲੇ ਨੂੰ ਇਹ ਚੀਜ਼ ਕਹੀ ਦੀ ਆ ਵੀਰੇ, ਦੇਖੋ ਵੀ ਸਾਈਕਲ ਜਿੱਥੋਂ ਮਰਜ਼ੀ ਲੈਣਾ ਹੋਵੇ ਹਨਾ, ਇੱਕ ਵਾਰੀ ਆਪਣਾ YouTube channel ਤੇ ਪਾਇਆ ਹੋਇਆ ਮੇਰਾ ਕਹਿ ਕੇ ਵੀ ਸਾਈਕਲ ਜਿੱਥੋਂ ਮਰਜ਼ੀ ਲੈਣਾ, ਵੀ ਇੱਕ ਵਾਰੀ ਆਪਾਂ ਤੋਂ ਰਾਏ ਲੈ ਲਓ ਵੀ ਕਿਹੜਾ ਲੈਣਾ, ਤੁਹਾਡੇ ਹਾਈਟ ਦੇ ਹਿਸਾਬ ਨਾਲ ਕਿਹੜਾ ਸਹੀ ਰਹੂਗਾ ਹਨਾ ਜੀ, ਕਿੰਨਾ ਕੁ ਚਲਾਉਣਾ, ਵੀ ਕਿ ਗੇਅਰ ਵਾਲਾ ਲਵੋ ਜਾਂ ਨਾ ਗੇਅਰ ਵਾਲਾ ਲਓ, ਵੀ ਉਹਦੇ ਕੋਈ ਫੀਸ ਨਹੀਂ ਆਪਣੇ ਕੋਲ, ਠੀਕ ਹੈ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਵੀ ਅਵੇਅਰ ਹੋਣ ਲਈ ਆਪਾਂ ਤੋਂ ਪੁੱਛ ਸਕਦੇ ਆ ਵੀ ਜਿਹਨੇ ਵੀ ਪੁੱਛਣਾ ਗਾ ਵੀ ਸਾਈਕਲ ਜਿੱਥੋਂ ਮਰਜ਼ੀ ਲਓ।
ਹਾਂਜੀ ਹਾਂਜੀ। ਨਹੀਂ ਨਹੀਂ, ਇੱਕ ਵਾਰੀ ਜ਼ਰੂਰ ਆਓ, ਮੈਂ ਤਾਂ ਇਹੀ ਗੱਲ ਕਹਿੰਦਾ ਵਾਂ, ਬਾਈ ਕੋਲੇ ਜ਼ਰੂਰ ਆਓ ਤੇ ਤੁਹਾਨੂੰ ਗੱਲਾਂ ਬਾਤਾਂ ਨਾਲ ਸਾਰਾ ਕੁਝ ਦੱਸਣਗੇ।
ਹਾਂ ਹਾਂ। ਠੀਕ ਹੈ ਵੀਰੇ। ਹਾਂਜੀ ਹਾਂਜੀ ਵੀਰੇ।
ਉਦੋਂ ਬਾਅਦ ਸਾਈਕਲ ਤੁਸੀਂ ਕਿੱਥੋਂ ਲੈਣਾ, ਕੀ ਲੈਣਾ, ਤੁਹਾਡਾ ਆਪਣੇ ਆਪ ਹੀ ਮਨ ਕਰੂਗਾ ਵੀ ਇੱਥੋਂ ਹੀ ਲੈਣਾ ਵਾ।
ਹਾਂਜੀ ਹਾਂਜੀ ਵੀਰੇ।
ਤੁਹਾਨੂੰ ਬਾਈ ਨੇ ਇੱਕ ਗੱਲ ਕਹਿਣੀ ਨਹੀਂ ਵੀ ਸਾਈਕਲ ਮੈਂ ਹੀ ਤੁਹਾਨੂੰ ਦਊਂਗਾ ਜਾਂ ਕਿਵੇਂ ਆ, ਤੁਸੀਂ ਬਾਈ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਹੀ ਸਾਈਕਲ ਆਪੇ ਲੈ ਲੈਣਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਬਾਕੀ ਮਹਾਰਾਜ ਦੀ ਮਿਹਰ ਆ ਵੀਰੇ, ਆਪਣੇ ਨਾਲ ਭਰਾ ਜੁੜੇ ਹੋਏ ਆ ਸੋਹਣੇ ਹਨਾ, ਤੇ ਚੜ੍ਹਦੀ ਕਲਾ ਉਹਨਾਂ ਦੀਆਂ ਰਾਈਡਾਂ ਕਰਾਉਂਦੇ ਰਹਿੰਦੇ ਨੇ।
ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਨੂੰ ਵੀ ਬਾਈ ਮੁਬਾਰਕਾਂ ਨਵੇਂ ਸਾਈਕਲ ਦੀਆਂ। ਤੇ Raleigh cycle ਦਿੱਤਾ ਵੀਰ ਉਹਨਾਂ ਨੂੰ ਡਬਲ ਡਿਸਕ ਬ੍ਰੇਕ ਦੇ ਵਿੱਚ, ਸਾਢੇ ਸਤਾਈ ਇਹਦਾ ਵੀਲ ਸਾਈਜ਼ ਆ ਗਿਆ ਤੇ ਬਹੁਤ ਸੋਹਣਾ ਸਾਈਕਲ ਆ। ਜਿਵੇਂ ਆਪਾਂ ਜਿੰਮ ਲਈ ਤੇ ਵੀਹ ਤੀਹ ਕਿਲੋਮੀਟਰ ਚਲਾਉਣਾ ਜਿਨ੍ਹਾਂ ਨੇ, ਤੇ ਪਿੰਡ ਦੇ ਵਿੱਚ ਆਮ ਚਲਾਉਣ ਲਈ ਬਹੁਤ ਵਧੀਆ ਚੀਜ਼ ਆ, ਤੇ ਪਹੁੰਚ ਸਕਦੇ ਆ ਭਰਾ ਜਿਨ੍ਹਾਂ ਨੇ ਲੈਣੇ ਆ। ਤੇ ਬਾਈ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਮੁੱਲਾਂਪੁਰ ਕੋਲੋਂ ਆਏ ਹੋ ਨਾ ਵੀਰੇ ਤੁਸੀਂ?
ਹਾਂਜੀ ਹਾਂਜੀ।
ਠੀਕ ਆ ਬਾਈ। ਅੱਜ ਹੈਗੀ ਆਪਣੀ ਦੋ ਤਰੀਕ ਤੇ ਪਹੁੰਚਿਆ ਬਾਈ ਆਪਣੇ ਕੋਲੇ, ਤੇ ਵਧੀਆ ਰਿਹਾ ਬਾਈ ਜਮਾ ਓਕੇ ਸੈਟੀਸਫਾਈ ਵੀਰੇ, ਚੜ੍ਹਦੀ ਕਲਾ।
ਬਹੁਤ ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ। ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਵੀਰੇ।
ਓਕੇ।